ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਜੀ? ਮੇਰੀ ਤੁਸੀਂ ਵੀਡੀਓ ਵੇਖਦੇ ਹੁੰਦੇ ਆ, ਕਦੇ ਕਤਾਈਂ ਅਸੀਂ ਪਾਉਂਦੇ ਹੁੰਦੇ ਆ ਵੀਡੀਓ। ਅੱਜ 4 ਅਗਸਤ, ਦਿਨ ਐਤਵਾਰ ਸੀਗਾ, ਘਰੇ ਬੱਚੇ ਵੀ ਵਿਹਲੇ ਸੀਗੇ, ਮੇਰਾ ਬੇਟਾ ਸਕੂਲ ਤੋਂ ਅੱਜ ਛੁੱਟੀ ਸੀ ਅਤੇ ਏਸੀ ਦੀ ਸਰਵਿਸ ਕਰਨੀ ਸੀ। ਪਹਿਲਾਂ ਵੀ ਅਸੀਂ ਏਸੀਆਂ ਦੀ ਸਰਵਿਸ ਕਰਾਈ ਸੀ, ਸਾਥੋਂ 1000 1200 ਰੁਪਈਆ ਲੈ ਗਏ ਸੀ ਦੋਵਾਂ ਦਾ। ਅੱਜ ਇੱਕ ਏਸੀ ਬਾਹਲਾ ਹੀ ਖਰਾਬ ਹੋਇਆ ਪਿਆ ਸੀ, ਉਹਨੂੰ ਮੈਂ ਘਰੇ ਹੀ ਆਪਣੇ ਕੋਲ ਗੰਨ ਵਾਲੀ ਢੋਲਕੀ ਹੁੰਦੀ ਨਾ, ਇੰਜਣ ਵਾਲੀ, ਉਹਦੇ ਨਾਲ ਆਵੇ ਸਰਵਿਸ ਕਰੀ ਆ। ਆਪਾਂ ਘਰੇ ਹੀ ਏਸੀ ਖੋਲ੍ਹ ਲਿਆ ਸੀਗਾ, ਕੋਈ ਐਡੀ ਖਾਸ ਗੱਲ ਨਹੀਂ ਹੁੰਦੀ ਗੀ। ਚਲੋ ਦੂਜਾ ਸਪਲਿਟ ਏਸੀ ਹੁੰਦਾ, ਉਹਦੇ ਤਾਂ ਐ ਨਾ ਕਵਰ ਜਿਹੇ ਬਣੇ ਹੁੰਦੇ ਕਮਰਿਆਂ 'ਚੋਂ ਵੀ ਚਿੱਕੜ ਚੁੱਕੜ ਹੋਣ ਤੋਂ, ਇਹ ਤਾਂ ਬਾਹਰ ਪੱਟ ਕੇ ਲੈ ਆਈਦਾ ਏਸੀ। ਆਹ ਢੋਲਕੀ ਨਾਲ ਸਰਵਿਸ ਹੋਈ ਜਾਂਦੀ ਆ। ਏਸੀ 'ਚੋਂ ਘੱਟਾ ਮਿੱਟੀ ਵਾਹਵਾ ਨਿਕਲਿਆ ਐਤਕੀ, ਕਿਉਂ ਗਰਮੀ ਬੜੀ ਸੀ ਉਦੋਂ, ਲੋਆਂ ਵਗਦੀਆਂ ਸੀਗੀਆਂ। ਪਹਿਲਾਂ ਵਾਲੀ ਸਰਵਿਸ ਨੇ ਤਾਂ ਕੁਛ ਟਾਈਮ ਹੀ ਕੱਢਿਆ, ਅਪ੍ਰੈਲ 'ਚ ਕਰਾਈ ਸੀ ਸਰਵਿਸ ਇਹਦੀ, ਉਦੋਂ ਠੰਡ ਹੀ ਸੀ ਵੈਸੇ। ਆਹ ਢੋਲਕੀ ਨਾਲ ਨਾ ਵੈਸੇ ਇਸ ਲੋਟ ਨਾ ਜਾਲੀ ਜਿਹੀ ਇਕੱਠੀ ਹੁੰਦੀ ਜਦੋਂ ਫੁੱਲ ਪ੍ਰੈਸ਼ਰ ਮਾਰਦੇ ਹਾਂ, ਅਤੇ ਮਾੜਾ ਜਿਹਾ ਪ੍ਰੈਸ਼ਰ ਡਾਊਨ ਕਰਕੇ ਰੇਸ਼ ਘੱਟ ਕਰ ਲਓ ਢੋਲਕੀ ਦੀ, ਸਰਵਿਸ ਹੋ ਜਾਂਦੀ ਚੰਗੀ ਤਰ੍ਹਾਂ। ਢੋਲਕੀ ਪਹਿਲਾਂ ਧੋ ਲਓ ਵੀ ਸਪਰੇਅ ਵਾਲੀ ਨਾ ਹੋਵੇ, ਮੁੜ ਕੇ ਕਈ ਵਾਰ ਜੰਗਾਲ ਜਿਹੀ ਪੈਣ ਦਾ ਖਤਰਾ ਹੁੰਦਾ ਸਪਰੇਅ ਵਾਲੀ ਨਾਲੋਂ। ਅਤੇ ਆਹ ਸਰਵਿਸ ਹੋ ਗਈ ਏਸੀ ਦੀ ਬਸ, ਹੋਰ 5-10 ਮਿੰਟਾਂ ਦਾ ਕੰਮ ਹੈ ਇਹ, ਕੋਈ ਐਡਾ ਬਾਹਲਾ ਕੰਮ ਨਹੀਂ ਹੁੰਦਾ ਗਾ, ਫਿੱਟ ਫਟਾਉਣ ਕਰਨ 'ਤੇ ਟਾਈਮ ਲੱਗਦਾ। ਉਹ ਜਿਹੜੀਆਂ ਆਪਾਂ ਇਹਦੀਆਂ ਤਾਰਾਂ ਲਾਹੀਆਂ ਵੀਆਂ, ਉਹਦੀਆਂ ਪਹਿਲਾਂ ਵੀਡੀਓ ਬਣਾ ਲਈ ਸੀ ਮੋਬਾਇਲ 'ਤੇ ਵੀ ਕਿੱਥੋਂ ਕਿੱਥੇ ਜਿਹੜੇ ਜਿਵੇਂ ਜਿਵੇਂ ਲੱਗੀਆਂ ਸੀ ਤਾਰਾਂ, ਮੈਂ ਉਲਟ ਪੁਲਟ ਨਾ ਹੋ ਜੇ। ਕੋਈ ਐਡੀ ਖਾਸ ਗੱਲ ਨਹੀਂ ਹੁੰਦੀ, ਮਿਸਤਰੀ ਦਾ ਇੱਕ ਐਂ ਆਖ ਦਿੰਦੇ ਵੀ ਉਹ ਆਹ ਹੁਣ ਬਾਲਟੀ ਨਾਲ ਫੋਕਾ ਪਾਣੀ ਮਾਰਤਾ, ਢੋਲਕੀ ਦੇ ਵਿੱਚ ਸਰਫ ਪਾਇਆ ਸੀ ਮੈਂ, ਮੁੜ ਕੇ ਢੋਲਕੀ 'ਚ ਪਾਣੀ ਪਾਈ ਜਾਂਦਾ, ਉਹਦੀ ਝੱਗ ਹੀ ਨਹੀਂ ਹਟਦੀ ਗੀ। ਫੋਕਾ ਪਾਣੀ ਮਾਰ ਕੇ ਅਤੇ ਫਿਰ ਇਹਨੂੰ ਸੁਕਾਵਾਂਗੇ। ਇੱਕ ਆਪਣੇ ਕੋਲੇ ਬਲੋਰ ਹੈਗੀ ਆ, ਹੁਣ ਬਸ ਨਾ ਇਹ ਤੋਂ ਪਾਣੀ ਕੇਰਾਂ ਮਾਰ ਦਈਏ, ਕੋਈ ਐਡੀ ਖਾਸ ਗੱਲ ਨਹੀਂ ਹੁੰਦੀ ਗੀ। ਆਪਾਂ ਘਰੇ ਨਿੱਕੇ ਮੋਟੇ ਕੰਮ ਕਰ ਲਓ। ਉਹ ਪਈ ਬਲੋਰ ਆਪਣੀ, ਬਲੋਰ ਹੈਗੀ ਆ 6 ਤੱਕਾਂ ਦੇ ਇਹਦੇ ਸਪੀਟਾਂ, 6 ਸਪੀਟਾਂ ਬਲੋਰ ਦੀਆਂ। ਪੁੱਠੇ ਚੱਕਰਾਂ 'ਤੇ ਵੀ ਅੰਦਰੋਂ ਘੱਟਾ ਮਿੱਟੀ ਖਿੱਚਣਾ ਹੋਵੇ, ਜਿਵੇਂ ਗੱਡੀ ਗੁੱਡੀ ਸਾਫ਼ ਕਰਨੀ ਹੁੰਦੀ ਆ, ਇਸੇ ਨਾਲ ਹੀ ਕਰੀਦੇ ਆ। ਚੱਕ ਕੇ ਠੋਕਤਾ, ਬਲੋਰ ਨਾਲ ਸੁਕਾਤਾ ਸੀ, ਉਦੋਂ ਵੀਡੀਓ ਨਹੀਂ ਬਣਾਈ ਗੀ ਮੁੰਡੇ ਨੇ। ਅਤੇ ਹੁਣ ਮੋਬਾਇਲ 'ਤੇ ਵੇਖ ਕੇ ਆਹ ਤਾਰਾਂ ਲਾਤੀਆਂ। ਚਲਾਓ ਜੀ, ਚੱਲ ਪਿਆ। ਚਲੋ ਸ਼ੁਕਰ ਹੈ ਜੀ, ਮੈਨੂੰ ਤਾਂ ਡਰ ਹੀ ਲੱਗਦਾ ਸੀ ਚੱਲਣਾ ਨਹੀਂ, ਮੁੜਕੋ ਮੁੜਕੀ ਹੋ ਗਿਆ ਮੈਂ ਤਾਂ ਭਰਾ ਮੇਰਿਓ। ਗਰਮੀ ਬੜੀ ਸੀ ਅੱਜ ਤਾਂ, ਗੁੰਮਸ ਜਿਹਾ ਬਣਿਆ ਪਿਆ, ਵੈਸੇ ਬੱਦਲ ਤਾਂ ਪਏ ਆ। ਬਾਈ ਜੀ, ਵੱਧ ਤੋਂ ਵੱਧ ਕਮੈਂਟ।